ਹਜ਼ੂਰ ਕਹਿੰਦੇ, ਮਨ ਜੀਤੈ ਜਗ ਜੀਤ। ਹੇ ਜੋਗੀ, ਆਪਣੇ ਮਨ ਨੂੰ ਜਿੱਤ, ਸਾਰੀ ਦੁਨੀਆ ਨੂੰ ਜਿੱਤ ਲਵੇਂਗਾ। ਹੋ ਸਕਦਾ ਹੈ ਤੂੰ ਦਸਵੇਂ ਦੁਆਰੇ ਖੋਲ ਲਵੇਂ, ਹੋ ਸਕਦਾ ਹੈ ਤੂੰ ਬੜੀਆਂ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਇਕੱਠੀਆਂ ਕਰ ਲਵੇਂ, ਹੋ ਸਕਦਾ ਤੂੰ ਇਸ ਅਸਥੂਲ ਸਰੀਰ ਦੇ ਵਿੱਚੋਂ ਸੂਖਸ਼ਮ ਨੂੰ ਬਾਹਰ ਕੱਢ ਲਵੇਂ, ਪਰ ਕੀ ਇਹਦੇ ਨਾਲ ਤੇਰਾ ਅੰਤਸ਼ਕਰਨ ਸ਼ੁੱਧ ਹੋ ਗਿਆ? ਉਹ ਚੀਜ਼ ਵੱਖਰੀ। ਆ ਸਾਡੇ ਵਿੱਚ ਵੀ ਰਿਵਾਜ ਚੱਲਿਆ, ਮੈਨੂੰ ਕਈ ਸੱਜਣ ਮਿਲਦੇ, ਕਹਿੰਦੇ ਕਹਿੰਦੇ ਤੁਸੀਂ ਇਹ ਸੂਖਸ਼ਮ ਸਰੀਰ ਨੂੰ ਬਾਹਰ ਕੱਢ ਲੈਂਦੇ ਹੋ ਸਥੂਲ ਵਿੱਚੋਂ? ਮੈਂ ਕਿਹਾ ਉਹ ਕੀ ਹੁੰਦਾ ਜੀ? ਕਹਿੰਦੇ ਇਸ ਤਰ੍ਹਾਂ ਧਿਆਨ ਲਾ ਕੇ ਅੰਜ ਜਪੀਦਾ ਬੜਾ, ਫਿਰ ਵਿੱਚੋਂ ਸੂਖਸ਼ਮ ਸਰੀਰ ਜਿਹੜਾ ਨਿਕਲ ਜਾਂਦਾ ਹੈ। ਮੈਂ ਕਿਹਾ ਵੀ ਇਹ ਤੇ ਬੜੀ ਕਲਾਸ ਉੱਚੀ ਹੈ, ਕਿਤੇ ਜਾ ਕੇ ਹੁੰਦਾ। ਉਹਦੇ ਵਿੱਚ ਇੱਕ ਕਨੈਕਸ਼ਨ ਪਿਆ ਰਹਿੰਦਾ ਨਾਮ ਦਾ, ਦੋਵਾਂ ਨੂੰ ਜੋੜ ਕੇ ਰੱਖ। ਅੰਦਰੋਂ ਉਹ ਨਿਕਲ ਕੇ ਕਿਤੇ ਜਾ ਵੀ ਸਕਦਾ ਹਜ਼ਾਰਾਂ ਮੀਲਾਂ ਦੀ ਦੂਰੀ ਤੇ। ਇਹ ਬੜਾ ਲੰਮਾ ਚੌੜਾ ਖਲਾਰਾ ਹੈ ਸਰੀਰ ਦੇ ਵਿਗਿਆਨ ਦਾ। ਕਹਿੰਦੇ ਬਸ ਉਹ ਬੰਦਾ ਹੋ ਗਿਆ ਸੰਤ ਜਿਹੜਾ ਐਸ ਅਸਥੂਲ ਵਿੱਚੋਂ ਸੂਖਸ਼ਮ ਬਾਹਰ ਕੱਢ ਲੈਂਦਾ ਸੀ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਕੱਢਣ ਦੀ ਲੋੜ ਕੀ ਹੈ, ਰੱਬ ਨੇ ਪਾਇਆ ਤੇ ਆਪਾਂ ਕੱਢਣਾ ਸ਼ੁਰੂ ਕਰ ਦਿੱਤਾ। ਰੱਬ ਨੇ ਪਾਇਆ ਸੀ ਵਿੱਚ, ਜੇ ਕੱਢਣਾ ਹੈ ਕੱਢਣ ਦੀ ਲੋੜ ਨਹੀਂ, ਜਿੱਦਣ ਆਪਣੇ ਆਪ ਨਿਕਲੇਗਾ। ਇਹ ਧਿਆਨ ਨਾਲ ਸੁਣ ਲੈਣਾ, ਕੱਢਣ ਨਾਲ ਕੋਈ ਸੰਤ ਨਹੀਂ ਬਣਦਾ, ਇੱਕ ਧਿਆਨ ਰੱਖ ਲੈਣਾ। ਆਪਾਂ ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਪਾਉਂਦੇ ਆ, ਕਦੋਂ ਕੱਢੀਦੇ ਨੇ? ਆਪਣੇ ਆਪ ਉਹਦੀ ਉਹਦੀ ਵਿਸਲ ਆ ਜਾਂਦੀ ਵੀ ਹੁਣ ਕੱਪੜੇ ਵਿੱਚੋਂ ਕੱਢ ਲਓ। ਕਿਉਂ? ਹੁਣ ਕੱਪੜਿਆਂ ਦੀ ਮੈਲ ਨਿਕਲ ਗਈ ਹੈ, ਬਾਹਰ ਕੱਢੋ, ਕੱਢਣ ਦਾ ਟਾਈਮ ਆ ਗਿਆ। ਤੇ ਜੇ ਅਸੀਂ ਕਿਹਾ ਵੀ ਮੈਲ ਤਾਂ ਲਾਹੁਣੀ ਨਹੀਂ, ਇਸ ਤਰ੍ਹਾਂ ਸਿੱਧੇ ਹੀ ਕੱਢ ਦੇਣੇ ਨੇ ਪਹਿਲੇ, ਇਹ ਕੀ ਹੋਵੇਗਾ? ਮੈਲੇ ਪਾਏ ਸੀ, ਮੈਲੇ ਹੀ ਕੱਢ ਲਏ। ਅਸਥੂਲ ਵਿੱਚੋਂ ਸੂਖਸ਼ਮ ਕੱਢਣ ਦੀ ਕਿਰਿਆ ਕੀ ਹੈ? ਕੀ ਕਾਰਨ ਹੈ, ਕੀ ਕਾਰਜ ਹੈ? ਉਹ ਕੋਈ ਫਿਕਸ ਚੀਜ਼ ਨਹੀਂ ਵੀ ਤੁਸੀਂ ਕੱਢੋ, ਨਹੀਂ, ਗਲਤ ਹੈ ਬਿਲਕੁਲ। ਗੁਰੂ ਸਾਹਿਬ ਦਾ ਮਤ ਹੋਰ ਹੈ, ਕੱਢਿਆ ਜਾ ਸਕਦਾ, ਯੋਗ ਮਤ ਦੇ ਜ਼ੋਰ ਨਾਲ ਕੱਢਿਆ ਜਾ ਸਕਦਾ, ਪਰ ਉਹਦੇ ਵਿੱਚ ਨੁਕਸਾਨ ਕੀ ਹੁੰਦਾ? ਜਦੋਂ ਸਰੀਰ ਬਾਹਰ ਨਿਕਲ ਜਾਂਦਾ, ਉਹਦੇ ਵਿੱਚ ਵਾਸ਼ਨਾ ਦੀ ਮੈਲ ਹੁੰਦੀ ਹੈ, ਵਾਸ਼ਨਾ ਦੀ ਮੈਲ ਹੁੰਦੀ ਹੈ। ਤੇ ਜਿਹੜਾ ਸੂਖਸ਼ਮ ਸਰੀਰ ਹੈ, ਜੇ ਉਹਦੇ ਵਿੱਚ ਵਾਸ਼ਨਾ ਹੈ, ਉਹ ਗਲਤ ਰਾਹ ਤੇ ਤੁਰ ਪੈਂਦਾ, ਫਿਰ ਫਿਰ ਆਪਣੀ ਵਾਸ਼ਨਾ ਪੂਰੀ ਕਰਦਾ ਹੋਰ ਸਰੀਰਾਂ ਦੇ ਰਾਹੀਂ। ਮੈਂ ਬਹੁਤਾ ਨਾ ਇਹਦੇ ਬਾਰੇ ਕਹਾਂ।
ਉਹ ਫਿਰ ਗਲਤ ਹਰਕਤਾਂ ਵਿੱਚ ਪੈ ਜਾਏਗਾ, ਉਹ ਸੂਖਸ਼ਮ ਸਰੀਰ ਦੇ ਨਾਲ ਕਿਤੇ ਦਾ ਕਿਤੇ ਕੁਦਰਤ ਦੇ ਨਿਯਮ ਨੂੰ ਤੋੜਦਾ ਰਹੇਗਾ। ਅਸਲ ਵਿੱਚ ਗੁਰਮਤਿ ਦਾ ਕੀ ਹੈ? ਸਰੀਰ ਵੱਖਰਾ ਹੋ ਜਾਣਾ, ਉਹ ਇੱਕ ਹੋਰ ਚੀਜ਼ ਹੈ। ਉਹਨੂੰ ਗੁਰੂ ਸਾਹਿਬ ਕਹਿੰਦੇ ਦੇਹੀ ਗੁਪਤ ਵਿਦੇਹੀ ਦਿਸੈ। ਆਹ ਦੇਹ ਉਹਦੀ ਗੁਪਤ ਹੋ ਜਾਂਦੀ, ਦਿਸਦੀ ਨਹੀਂ ਉਹਨੂੰ, ਆਹ ਸਰੀਰ ਨਹੀਂ ਉਹਨੂੰ ਨਜ਼ਰ ਆਉਂਦਾ, ਸਰੀਰ ਮਾਸ ਹੱਡੀਆਂ ਦਾ। ਬਸ ਉਹ ਇੱਕ ਨੂਰ ਬਣ ਜਾਂਦਾ, ਕੱਲਾ ਚਾਨਣ ਪ੍ਰਕਾਸ਼ ਦਾ ਰੂਪ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਸਰੂਪ ਬਣ ਜਾਂਦਾ ਹੈ। ਪਰ ਉਹ ਕਦੋਂ ਹੋਵੇਗਾ? ਉਹਨੂੰ ਸਿੱਖ ਕਰਦਾ ਨਹੀਂ। ਜਿਵੇਂ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਪਾਏ ਨੇ, ਜਦੋਂ ਉਹ ਕੱਪੜੇ ਧੁੱਪ ਗਏ ਤੇ ਉਹਨੇ ਆਪਣੇ ਆਪ ਵਿਸਲ ਦੇਣੀ ਏ। ਇਸ ਤਰ੍ਹਾਂ ਗੁਰੂ ਕਾ ਸਿੱਖ ਜਦੋਂ ਇਸ ਸਰੀਰ ਰੂਪੀ ਮਸ਼ੀਨ ਵਿੱਚ ਪਏ ਹੋਏ ਮਨ ਰੂਪੀ ਕੱਪੜੇ ਨੂੰ ਨਾਮ ਨਾਲ ਧੋਈ ਜਾਂਦਾ, ਧੋਈ ਜਾਂਦਾ, ਧੋਈ ਜਾਂਦਾ, ਉਹਨੂੰ ਕੱਢਣ ਦੀ ਲੋੜ ਨਹੀਂ ਪੈਂਦੀ। ਇੱਕ ਦਿਨ ਜਦੋਂ ਸ਼ੁੱਧ ਹੋ ਜਾਂਦਾ ਤੇ ਸਰੀਰ ਦੇ ਵਿੱਚੋਂ ਨਾਮ ਦੀ ਧੁਨ ਪੈਦਾ ਹੋ ਕੇ ਕਹਿੰਦੀ, ਸਿੱਖਾ ਤੇਰੇ ਕੱਪੜੇ ਧੁੱਪ ਗਏ ਨੇ, ਹੁਣ ਜਿੱਧਰ ਮਰਜ਼ੀ ਖੁੱਲ੍ਹਾ ਹੋ ਕੇ ਵਿਚਰ। ਉਹਨੂੰ ਫਿਰ ਰਵਿਦਾਸ ਜੀ ਨੇ ਕਿਹਾ, ਤਿਉਂ ਤਿਉਂ ਸੈਲ ਕਰੈ ਜਿਉ ਭਾਵੈ, ਮਹਿਰਮ ਮੈਲ ਨ ਕੋ ਅਟਕਾਵੈ। ਗੁਰਮੁਖ ਆਵੈ ਜਾਇ ਨਿਸੰਗ, ਬੇਪਰਵਾਹ ਸਰੀਰ ਤੋਂ ਪਾਰ ਚਲਾ ਗਿਆ। ਉਹ ਸੀ ਚੀਜ਼ ਗੁਰਮਤਿ ਦੀ। ਸਾਡੇ ਵਿੱਚ ਪੰਜਾਹ ਪਰਸੈਂਟ ਤੋਂ ਜ਼ਿਆਦਾ ਲੋਕ ਅੱਜ ਕੱਲ੍ਹ ਯੋਗ ਮਤ ਦੀ ਨਕਲ ਕਰ ਰਹੇ ਨੇ ਤੇ ਲੋਕ ਪ੍ਰਭਾਵਿਤ ਵੀ ਬੜੇ ਹੋ ਜਾਂਦੇ ਨੇ। ਪ੍ਰਭਾਵਿਤ ਹੋਣੇ ਹੀ, ਕਹਿੰਦੇ ਇੰਨੇ ਦਿਨਾਂ ਵਿੱਚ ਹੋ ਜਾਏਗਾ। ਬਾਬੇ ਬੁੱਢੇ ਨੇ ਤੇ ਦਿਨ ਰੱਖੇ ਨਹੀਂ ਸਨ, ਆਪਾਂ ਵੱਖਰਾ ਸ਼ੁਰੂ ਕਰ ਦਿੱਤਾ ਪ੍ਰੋਗਰਾਮ। ਇੱਥੇ ਕੋਈ ਦਿਨ ਫਿਕਸ ਨਹੀਂ ਹਨ। ਇੱਥੇ ਗੁਰੂ ਚਾਹੇ ਤੇ ਹੁਣੇ ਹੋ ਸਕਦਾ, ਨਾ ਚਾਹੇ ਤੇ ਕਈ ਜਨਮ। ਇਹ ਪ੍ਰੋਸੀਜਰ ਹੈ, ਯਾਦ ਰੱਖਣਾ ਬੜਾ ਟਾਈਮ। ਸਹਿਜੇ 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 ਚੀਜ਼ ਪੱਕਦੀ ਏ। ਅੰਬ ਦੇ ਰੁੱਖ ਨਾਲੋਂ ਅੰਬ ਨੂੰ ਤੋੜਨ ਨਾਲ ਅੰਬ ਮਿੱਠਾ ਨਹੀਂ ਰਹਿੰਦਾ ਫਲ। ਜਦੋਂ ਪੂਰਾ ਰਸ ਲੈ ਕੇ ਆਪ ਡਿੱਗ ਪੈਂਦਾ ਉਦੋਂ ਮਿੱਠਾ ਹੁੰਦਾ। ਸੁਣਿਆ ਲਾਗੈ ਸਹਿ ਧਿਆਨ। ਇਸ ਕਰਕੇ ਮਨ ਨੂੰ ਪਹਿਲਾਂ ਸ਼ੁੱਧ ਕਰਨਾ।